ਬ੍ਰਾਹਮਣ ਸਭਾ ਫਤਿਹਗੜ ਚੂੜੀਆਂ ਵੱਲੋਂ ਲਗਾਇਆ ਗਿਆ Free ਮੈਡੀਕਲ ਕੈਂਪ। ਪੀਐਨਬੀ ਦੇ ਮੈਨੇਜਰ ਸੁਧੀਰ ਭਾਟੀਆ ਵੱਲੋਂ ਕੀਤਾ ਗਿਆ ਉਦਘਾਟਨ। ਦੋ ਸੌ ਦੇ ਕਰੀਬ ਮਰੀਜ਼ਾਂ ਦਾ ਫ੍ਰੀ ਹੋਇਆ ਚੈੱਕਅਪ ਅਤੇ ਦਿੱਤੀਆਂ ਮੁਫਤ ਦਵਾਈਆਂ। ਬ੍ਰਾਹਮਣ ਸਭਾ ਫਤਿਹਗੜ ਚੂੜੀਆਂ ਵੱਲੋਂ ਸਭਾ ਦੇ ਪ੍ਰਧਾਨ ਸੰਦੀਪ ਸ਼ਰਮਾ ਦੀ ਅਗਵਾਈ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਕੈਂਪ ਦਾ ਉਦਘਾਟਨ ਪੰਜਾਬ ਨੈਸ਼ਨਲ ਬੈਂਕ ਬ੍ਰਾਂਚ ਤਲਵੰਡੀ ਰਾਮਾ ਦੇ ਮੈਨੇਜਰ ਸੁਧੀਰ ਭਾਟੀਆ ਵੱਲੋਂ ਕੀਤਾ ਗਿਆ। ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਏਮਜ਼ ਬਠਿੰਡਾ, ਜਲੰਧਰ ਅਤੇ ਅੰਮ੍ਰਿਤਸਰ ਦੇ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਅਤੇ ਮੁਫਤ ਸਭਾ ਵੱਲੋਂ ਦਵਾਈਆਂ ਵੀ ਵੰਡੀਆਂ ਗਈਆਂ। ਇਸ ਸੰਬੰਧੀ ਡਾਕਟਰਾਂ ਵੱਲੋਂ ਦੱਸਿਆ ਗਿਆ ਕਿ ਫ੍ਰੀ ਮੈਡੀਕਲ ਕੈਂਪ ਵਿੱਚ ਵੱਖ-ਵੱਖ ਬਿਮਾਰੀਆਂ ਦੇ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਹੈ ਤੇ ਉਹਨਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ ਹਨ। ਇਸ ਤੋਂ ਇਲਾਵਾ ਅਮਿਤ ਭੰਡਾਰੀ ਅਤੇ ਸੰਦੀਪ ਸ਼ਰਮਾ ਨੇ ਕਿਹਾ ਕਿ ਲਗਾਏ ਗਏ ਇਸ ਕੈਂਪ ਵਿੱਚ ਇਲਾਕੇ ਦੇ ਉਹਨਾਂ ਲੋਕਾਂ ਨੂੰ ਲਾਭ ਪਹੁੰਚਿਆ ਹੈ ਜਿਨ੍ਹਾਂ ਨੂੰ ਵੱਖ-ਵੱਖ ਰੋਗ ਸਨ ਅਤੇ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ ਹਨ ਤੇ ਉਹਨਾਂ ਦਾ ਚੈੱਕਅਪ ਵੀ ਮੁਫਤ ਹੀ ਹੋਇਆ ਹੈ। ਸੁਧੀਰ ਭਾਟੀਆ ਵੱਲੋਂ ਸਭਾ ਦੇ ਇਸ ਕਾਰਜ ਦੀ ਜ਼ੋਰਦਾਰ ਸ਼ਬਦਾਂ 'ਚ ਸ਼ਲਾਘਾ ਕੀਤੀ ਗਈ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਨੈਸ਼ਨਲ ਮੈਡੀਕੋ ਆਰਗੇਨਾਈਜੇਸ਼ਨ ਸਾਡਾ ਆਲ ਇੰਡੀਆ ਲੈਵਲ ਤੇ ਆਰਗੇਨਾਈਜੇਸ਼ਨ ਹੈ, ਹਰ ਸਟੇਟ ਚੈਪਟਰ ਵੀ ਹੈ। ਉਸ ਦੇ ਵਿੱਚੋਂ ਜਿਹੜਾ ਸਾਡਾ ਪੰਜਾਬ ਸਟੇਟ ਚੈਪਟਰ ਹੈ, ਇਸ ਦੇ ਵਿੱਚ ਸਾਡੇ ਡਿਸਟ੍ਰਿਕਟ ਚੈਪਟਰਸ ਵੀ ਹੈ। ਰੈਗੂਲਰ ਅਸੀਂ ਐਕਟੀਵਿਟੀਜ਼ ਹਰ ਚੈਪਟਰ ਜਿਹੜਾ ਹੈ ਉਹ ਕਰਦਾ ਰਹਿੰਦਾ ਹੈ, ਜਿੱਦਾਂ ਕੈਂਪ ਲਗਾਉਣੇ, ਸੀ ਐਮ ਈਜ਼ ਕਰਨੀਆਂ ਔਰ ਸਟੂਡੈਂਟਸ ਨੂੰ ਪੜ੍ਹਾਉਣਾ ਔਰ ਉਸ ਤੋਂ ਬਾਅਦ ਕੋਈ ਸੈਮੀਨਾਰਸ ਵਗੈਰਾ ਕਰਨੇ। ਲੇਕਿਨ ਅੱਜ ਜਿੱਥੇ ਅਸੀਂ ਅੱਜ ਕਿਹੜਾ ਕੈਂਪ ਹੈ, ਇਹ ਸਾਡਾ ਵਾਰਸ਼ਿਕ ਕੈਂਪ ਹੈ। ਹਰ ਸਾਲ ਅਸੀਂ ਇਹ ਕੈਂਪ ਲਗਾਉਂਦੇ ਹਾਂ ਔਰ ਇਸ ਕੈਂਪ ਦਾ ਭਾਵ ਹੈ ਕਿ ਸੇਵਾ ਉੱਥੇ ਕਰਨੀ ਜਿੱਥੇ ਸੇਵਾ ਨਹੀਂ ਹੈ। ਹਰ ਕੋਈ ਕੈਂਪ ਲਗਾਉਂਦਾ, ਕੋਈ ਆਪਣੇ ਕਲੀਨਿਕ ਲਈ ਲਗਾਉਂਦਾ ਜਾਂ ਕਿਸੇ ਲਈ ਲਗਾਉਂਦਾ। ਅਸੀਂ ਇਹ ਕੈਂਪ ਲਗਾਉਂਦੇ ਹਾਂ ਕਿ ਉਹਨਾਂ ਕੋਲ ਪਹੁੰਚੋ ਜਿਨ੍ਹਾਂ ਕੋਲ ਸੇਵਾ ਨਹੀਂ ਜਾਂਦੀ। ਉਸ ਲਈ ਪੰਜਾਬ ਦੇ ਛੇ ਬਾਰਡਰ ਡਿਸਟ੍ਰਿਕਟਸ, ਸਿਰਫ ਜੇ ਕੋਈ ਕਹੇ ਜਲੰਧਰ ਵਗੈਰਾ ਜਾਂ ਨਹੀਂ, ਬਾਰਡਰ ਡਿਸਟ੍ਰਿਕਟਸ ਦੇ ਵਿੱਚ ਹੀ ਇਹ ਕੈਂਪ ਲੱਗਦੇ ਹੈ। ਛੇ ਡਿਸਟ੍ਰਿਕਟ ਸਾਡੇ, ਜਿਸ ਤਰ੍ਹਾਂ ਇਸ ਲਈ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਕੈਂਪ ਲੱਗਦੇ ਹੈ। ਐਤਕੀ ਅੱਗੇ ਅੰਮ੍ਰਿਤਸਰ ਅਸੀਂ ਹੈੱਡਕੁਆਟਰ ਇੱਥੋਂ ਟੀਮਾਂ ਭੇਜਦੇ ਸੀ। ਐਤਕੀ ਕਿਉਂਕਿ ਏਮਜ਼ ਬਠਿੰਡਾ ਦੇ ਵੀ ਟੀਮ ਸਾਡੀ ਬੜੀ ਐਕਟਿਵ ਹੈ, ਐਤਕੀ ਇਹ ਸਾਰਾ ਆਰਗੇਨਾਈਜੇਸ਼ਨ ਦਾ ਕੰਮ ਏਮਜ਼ ਬਠਿੰਡਾ ਤੇ ਹੋਇਆ ਹੈ।
ਉੱਥੇ ਆਲ ਓਵਰ ਇੰਡੀਆ ਤੋਂ ਪਹਿਲੇ ਡਾਕਟਰਸ ਤੇ ਸਟੂਡੈਂਟਸ ਇਹਦੇ ਲਈ ਸੇਵਾ ਲਈ ਰਜਿਸਟਰ ਕਰਾਉਂਦੇ ਹੈ। ਇਹ ਸਾਰੇ ਡਾਕਟਰਸ ਤੇ ਸਟੂਡੈਂਟਸ ਕੱਲ੍ਹ ਸ਼ਾਮ ਨੂੰ ਉੱਥੇ ਬਠਿੰਡੇ ਪਹੁੰਚ ਗਏ ਸੀ। ਇਹ ਰਾਤੀ ਉੱਥੇ ਰਹੇ, ਉੱਥੇ ਫੰਕਸ਼ਨ ਹੋਇਆ, ਉੱਥੇ ਇਹਨਾਂ ਨੂੰ ਸਾਰਾ ਦੱਸਿਆ ਗਿਆ ਕਿ ਅਗਲੇ ਦਿਨ ਜਾ ਕੇ ਤੁਸੀਂ ਕੀ ਕਰਨਾ ਹੈ। ਤੇ ਅੱਜ ਸਵੇਰੇ ਉੱਥੋਂ ਬਠਿੰਡਿਓਂ ਚਾਰ ਵਜੇ ਚੱਲ ਕੇ ਇੱਥੇ ਹੁਣ ਪਹੁੰਚ ਗਏ ਹੈ ਔਰ ਅੱਜ ਇਹ ਕੈਂਪ ਜਿਹੜਾ ਹੈ ਇਹ ਕਰਾਂਗੇ ਅਸੀਂ। ਮਰੀਜ਼ਾਂ ਦਾ ਮੁਆਇਨਾ ਹੋਏਗਾ, ਉਹਨਾਂ ਨੂੰ ਦਵਾਈਆਂ ਵੀ ਦਿਆਂਗੇ, ਉਹਨਾਂ ਨੂੰ ਸਿਹਤ ਬਾਰੇ ਜਾਣਕਾਰੀ ਵੀ ਦਿਆਂਗੇ। ਇਕੱਲਾ ਇਸ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਨਹੀਂ ਹੋਏ, ਉਹ ਵੀ ਕਰਾਂਗੇ। ਅੱਜ ਦਾ ਦਿਨ ਅਸੀਂ ਇਹ ਸਾਰੀ ਟੀਮ ਜਿਹੜੀ ਹੈ ਇੱਥੇ ਹੀ ਰਹੇਗੀ। ਕੱਲ੍ਹ ਅਸੀਂ ਫਿਰ ਕੈਂਪ, ਇਹੀ ਟੀਮ ਜਿਹੜੀ ਹੈ ਫਤਿਹਗੜ੍ਹ ਫਤਿਹ ਚੱਕ ਕੈਂਪ ਕਰੇਗੀ ਔਰ ਕੱਲ੍ਹ ਕੈਂਪ ਖਤਮ ਕਰਕੇ ਦੋ ਵਜੇ ਇਹ ਸਾਰੀ ਟੀਮ ਜਿਹੜੀ ਹੈ ਵਾਪਸ ਬਠਿੰਡੇ ਜਾਏਗੀ ਔਰ ਬਠਿੰਡੇ ਕੱਲ੍ਹ ਛੇ ਵਜੇ ਸਾਡਾ ਵੈਲੀਡੇਟਰੀ ਫੰਕਸ਼ਨ ਜਿਹੜਾ ਹੋਏਗਾ, ਜਿੱਥੇ ਬਹੁਤ ਇੰਪੋਰਟੈਂਟ ਅਸੀਂ ਉਹਨੂੰ ਫੰਕਸ਼ਨ ਕਹਿੰਦੇ ਹਾਂ, ਜਿੱਥੇ ਸਾਰੇ ਪੰਜਾਬ ਤੋਂ ਘੁੰਮ ਕੇ ਆਏ ਡਾਕਟਰ, ਬੱਚੇ, ਸਾਰੇ ਸੀਨੀਅਰਸ ਉਹ ਉੱਥੋਂ ਦਾ ਦੱਸਦੇ ਹੈ ਕੀ ਸਾਡਾ ਤਜਰਬਾ ਹੈ, ਕੀ ਹਾਲਾਤ ਹੈ ਸਿਹਤ ਸੇਵਾਵਾਂ ਦੇ ਇਹਨਾਂ ਡਿਸਟ੍ਰਿਕਟ 'ਚ ਔਰ ਅੱਗੋਂ ਸਾਨੂੰ ਕੀ ਕਰਨਾ ਚਾਹੀਦਾ ਹੈ। ਸੋ ਇਹ ਸਭ ਤੋਂ ਮਹੱਤਵ ਸੇਵਾ ਔਰ ਅੱਗੋਂ ਸੇਵਾ ਦੇ ਨਾਲ ਨਾਲ ਅਗਲੀ ਸੋਚ, ਜਿਹੜਾ ਕਿ ਸਾਡਾ ਅੱਜ ਦਾ ਹੈ ਕਿ ਅਗਲੀ ਸੋਚ, ਉਹਦੇ ਬਾਰੇ ਸਾਰੀ ਪਲੈਨਿੰਗ ਹੁੰਦੀ ਹੈ। ਸੋ ਪਰਮਾਤਮਾ ਕਰੇ ਇਹ ਜਿਹੜਾ ਕੰਮ ਹੈ, ਜਿਹੜਾ ਅਸੀਂ ਇਹ ਬੀੜਾ ਚੱਕਿਆ ਹੈ, ਇਹ ਅਸੀਂ ਚੰਗੀ ਤਰ੍ਹਾਂ ਨਿਭਾ ਸਕੀਏ। ਔਰ ਸਾਡੇ ਜਿਹੜੇ ਟੀਮ ਜਿਹੜੀ ਬੱਚੇ, ਇਹ ਡਾਕਟਰ ਰੋਹਤਕ ਤੋਂ ਆਏ ਹੈ, ਡਾਕਟਰ ਏਮਸ ਬਠਿੰਡਾ ਤੋਂ ਆਏ ਹੈ, ਡਾਕਟਰ ਪਿਮਸ ਜਲੰਧਰ ਤੋਂ ਆਏ ਹੈ, ਤੋ ਇਹ ਸਾਰੇ ਜਿਹੜੇ ਐਸੇ ਕਰਕੇ ਆਏ ਹੈ, ਸੇਵਾ, ਤਜਰਬਾ ਤੇ ਅਗਲੀ ਸੋਚ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਫਤਿਹਗੜ ਚੂੜੀਆਂ ਦੇ ਵਿੱਚ ਬ੍ਰਾਹਮਣ ਸਭਾ ਭਵਨ, ਬ੍ਰਾਹਮਣ ਸਭਾ ਦੀ ਟੀਮ ਵੱਲੋਂ ਰਾਸ਼ਟਰੀ ਸਵੈਮ ਸੇਵਕ ਸੰਘ ਔਰ ਸੇਵਾ ਭਾਰਤੀ ਦੀ ਟੀਮ ਦੇ ਵੱਲੋਂ ਹਰ ਸਾਲ ਇੱਥੇ ਮੈਡੀਕਲ ਕੈਂਪ ਲਗਾਇਆ ਜਾਂਦਾ ਔਰ ਅੱਜ ਫਤਿਹਗੜ੍ਹ ਚੂੜੀਆਂ ਬ੍ਰਾਹਮਣ ਸਭਾ ਦੇ ਵਿੱਚ ਮੈਡੀਕਲ ਕੈਂਪ ਦੇ ਵਿੱਚ ਜਿਹੜੇ ਡਾਕਟਰਾਂ ਦੀ ਟੀਮ ਆਈ ਆ, ਉਹ ਜਿਸ ਤਰ੍ਹਾਂ ਪੀਜੀਆਈ ਰੋਹਤਕ ਤੋਂ ਡਾਕਟਰ ਅਨੂਪ ਜੀ, ਏਮਸ ਜਲੰਧਰ ਤੋਂ ਡਾਕਟਰ ਮਾਨਵ ਜੀ, ਏਮਸ ਬਠਿੰਡਾ ਤੋਂ ਗੁਰਦੀਪ ਜੀ, ਲਕਸ਼ੇ ਸ਼ੇਰ ਜੀ, ਪਿਮਸ ਤੋਂ ਸੰਚਲੀ ਜੀ, ਏਸ਼ਲੀਨ ਐਸ਼ਲੀਨ ਜੀ, ਇਹਨਾਂ ਸਾਰਿਆਂ ਦੀ ਟੀਮ ਔਰ ਅੰਮ੍ਰਿਤਸਰ ਤੋਂ ਡਾਕਟਰ ਕਰਨ ਸ਼ਰਮਾ ਜੀ, ਈਐਨਟੀ ਸਪੈਸ਼ਲਿਸਟ, ਫਤਿਹਗੜ੍ਹ ਦੇ ਵਿੱਚ ਪੇਸ਼ੈਂਟ ਮਰੀਜ਼ਾਂ ਦਾ ਚੈੱਕਅਪ ਕਰਨ ਵਾਸਤੇ ਆਏ ਔਰ ਲੋਕਾਂ ਨੇ ਇਸ ਕੈਂਪ ਦਾ ਬਹੁਤ ਲਾਭ ਲਿਆ ਵਾ। ਮੈਂ ਸਾਰਿਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵਾਂ, ਇਸ ਟਾਈਮ ਸਮਾਜ ਦੇ ਵਿੱਚ ਮੈਡੀਕਲ ਤੇ ਸਿੱਖਿਆ ਦੋ ਚੀਜ਼ਾਂ ਬਹੁਤ ਜ਼ਰੂਰੀ ਹੋ ਚੁੱਕੀਆਂ ਨੇ ਔਰ ਬਹੁਤ ਕੋਸਟਲੀ ਹੋਣ ਕਰਕੇ ਗਰੀਬਾਂ ਦੀ ਪਹੁੰਚ ਤੋਂ ਦੂਰ ਹੁੰਦੀਆਂ ਜਾਣੀਆਂ। ਔਰ ਮੈਂ ਸਾਰੇ ਸਮਾਜਿਕ ਸੰਸਥਾਵਾਂ ਔਰ ਧਾਰਮਿਕ ਸੰਸਥਾਵਾਂ ਨੂੰ ਕਹੂੰਗਾ ਕਿ ਉਹ ਵੀ ਇਸੇ ਤਰ੍ਹਾਂ ਦੇ ਮੈਡੀਕਲ ਕੈਂਪਾਂ ਨੂੰ ਆਯੋਜਨ ਕਰਕੇ ਤੇ ਜਿੰਨਾ ਅਸੀਂ ਗਰੀਬ ਲੋਕਾਂ ਦਾ ਇਸ ਕਿੱਤੇ ਵਿੱਚ ਫਾਇਦਾ ਕਰ ਸਕਦੇ ਆ, ਜ਼ਰੂਰ ਕਰਨਾ ਚਾਹੀਦਾ ਸਭ ਨੂੰ। ਧੰਨਵਾਦ।
आज ब्राह्मण सभा फतेहगढ़ चूड़ियां में मेडिकल कैंप लगाया जा रहा है, जिसमें हमारे अमृतसर से करण शर्मा जी डॉक्टर जी आए हैं और साथ में बठिंडा से टीम आई है और जलंधर से हमारे पास टीम आई है। इसमें ज़्यादा से ज़्यादा मरीजों को देखा जा रहा है और उनको फ्री मेडिसिन दी जा रही है और जो भी टेस्ट किए जा रहे हैं, वो भी फ्री किए जा रहे हैं और कोई सु- सुझाव भी उनको डॉक्टरों की तरफ से सही दिए जा रहे हैं, ताकि वो अपना सही ढंग से इलाज करवा सकें।
ਮੈਂ ਇਸ ਕੈਂਪ ਵਿੱਚ ਐਜ ਏ ਪੇਸ਼ੈਂਟ ਆਇਆ, ਮੈਨੂੰ ਬਹੁਤ ਚੰਗਾ ਲੱਗਾ। ਸ਼੍ਰੀ ਬ੍ਰਾਹਮਣ ਸਭਾ ਵੱਲੋਂ ਫਤਿਹਗੜ੍ਹ ਚੂੜੀਆਂ ਵਿੱਚ ਇਹ ਕੈਂਪ ਲਗਾਇਆ ਗਿਆ। ਬੜੇ ਵੱਡੇ ਵੱਡੇ ਡਾਕਟਰ ਆਏ ਨੇ। ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ, ਇਹ ਸਮਾਜ ਸੇਵਾ ਵਾਸਤੇ ਹੁੰਦੀਆਂ ਨੇ। ਜਦੋਂ ਇਹ ਫਤਿਹਗੜ੍ਹ ਵਰਗੇ ਛੋਟੇ ਸ਼ਹਿਰ ਵਿੱਚ ਆਉਂਦੇ ਨੇ, ਇਹ ਬਹੁਤ ਚੰਗੇ ਲੱਗਦੇ ਨੇ। ਲੋਕਾਂ ਦੇ ਨਾਲ ਜੁੜਨਾ ਚਾਹੀਦਾ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਆ। ਜਿਹੜੀਆਂ ਸੰਸਥਾਵਾਂ ਦੀ ਆਮਦਨ ਹੁੰਦੀ ਆ, ਜਦੋਂ ਇਹ ਸਮਾਜ ਭਲਾਈ ਦੀ ਖਰਚੀ ਜਾਂਦੀ ਆ, ਇਹ ਬਹੁਤ ਹੀ ਚੰਗੀ ਗੱਲ ਆ। ਮੈਂ ਨਰਿੰਦਰ ਪਾਲ ਜੀ।
ਮੈਂ ਕੈਂਪ 'ਚ ਆਇਆ ਵਾਂ, ਬਹੁਤ ਵਧੀਆ ਸਿਸਟਮ ਰੱਖਿਆ, ਵਧੀਆ ਵਧੀਆ ਦਵਾਈਆਂ ਮਿਲਦੇ ਪਈਆਂ ਤੇ ਵਧੀਆ ਹਰ ਹਰ ਮਹੀਨੇ ਕੈਂਪ ਲੱਗਣਾ ਚਾਹੀਦਾ ਤੇ ਸਾਰਿਆਂ ਗਰੀਬਾਂ ਨੂੰ ਸਹੂਲਤਾਂ ਮਿਲਣ ਹੋਣੀ ਚਾਹੀਦੀ, ਸਹੂਲਤਾਂ ਮਿਲਣੀ ਚਾਹੀਦੀਆਂ ਸਾਰਿਆਂ ਗਰੀਬਾਂ ਘਰਦਿਆਂ ਨੂੰ। ਜਾਂ ਨਹੀਂ, ਮੈਂ ਹੁਣੇ ਆਇਆ ਜੀ ਤੇ ਦਵਾਈ ਲੈਣ, ਬਹੁਤ ਵਧੀਆ ਲੱਗਾ ਜੀ।
ਹਾਂਜੀ, ਜਿਵੇਂ ਕਿ ਅੱਜ ਅ, ਰਾਸ਼ਟਰੀ ਸਵੈਮ ਸੇਵਕ ਸੰਘ ਔਰ ਸੇਵਾ ਭਾਰਤੀ ਦੇ ਸਹਿਯੋਗ ਨਾਲ ਬ੍ਰਾਹਮਣ ਸਭਾ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਹੈ। ਜਿਵੇਂ ਕਿ ਬ੍ਰਾਹਮਣ ਸਭਾ ਪਹਿਲਾਂ ਵੀ ਸਮਾਜਿਕ ਔਰ ਧਾਰਮਿਕ ਕਾਰਜ ਕਰਦੀ ਰਹੀ ਹੈ ਤੇ ਇਸ ਵਾਰ ਅਸੀਂ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਵਾ। ਇਸ ਵਿੱਚ ਈਐਨਟੀ ਦੇ ਡਾਕਟਰ ਔਰ ਜਨਰਲ ਮੈਡੀਸਿਨ ਦੇ ਡਾਕਟਰ ਵਿਸ਼ੇਸ਼ ਤੌਰ ਤੇ ਇੱਥੇ ਆਏ ਆ ਤੇ ਅਸੀਂ ਦਵਾਈਆਂ ਉਹਨਾਂ ਮਰੀਜ਼ਾਂ ਨੂੰ ਦਵਾਈਆਂ ਅਤੇ ਜ਼ਰੂਰੀ ਜਿਹੜੇ ਟੈਸਟ ਆ, ਉਹ ਬਿਲਕੁਲ ਫ੍ਰੀ ਕੀਤੇ ਗਏ ਨੇ। ਧੰਨਵਾਦ ਜੀ।